ਨੀ ਤੂੰ ਆਪਣੀ ਮਾਂ ਦੇ ਵੀ ਨਹੀਂ ਆਖੇ ਲੱਗਦੀ ਹੁਣ ਦੱਸ।
ਨਿਆਣੇ ਵੀ ਵੇਖ ਵੇਖ ਕੇ ਜੋ ਘਰ 'ਚ ਚੱਲਦਾ ਉਦਾਂ ਦੇ ਢੀਠ ਹੋ ਜਾਂਦੇ ਆ।
ਕੀ ਮਤਲਬ? ਕੀ ਘਰ ਚ ਚੱਲਣ ਡਿਆ ਵਾ?
ਮਤਲਬ ਕੀ ਆ ਵੀ ਘਰ ਦੇ ਵਿੱਚ ਬੋਲ ਬੁਲਾਰਾ ਚੱਲਦਾ, ਅੱਗੋਂ ਨਿਆਣੇ ਵੀ ਸਿੱਖਦੇ ਆ ਇਦਾਂ ਹੀ ਵੀ ਅਸੀਂ ਵੀ ਇਦਾਂ ਹੀ ਜਵਾਬ ਦੇਣੇ ਆ। ਨਹੀਂ ਤੇ ਇਹਦੀ ਕੀ ਮਜਾਲ ਸੀਗੀ ਵੀ ਜਾ ਕੇ ਟੀ-ਸ਼ਰਟ ਨਾ ਲਾਉਂਦੀ।
ਹਾਂ ਤੇ ਮੈਂ ਹੀ ਸਿਖਾਲਣ ਡਈ ਆ ਕਿ ਮੇਰੇ ਵੱਲ ਵੇਖ ਕੇ ਡਈ। ਕੋਈ ਗੱਲ ਹੁੰਦੀ ਜਾਂ ਤੇਰੇ ਘਰ ਵਾਲੇ ਨੇ ਮੇਰੇ ਤੇ ਗੱਲ ਲਾ ਦੇਣੀ ਹੁੰਦੀ ਤੇ ਜਾਂ ਤੂੰ ਲਾ ਦੇਣੀ ਹੁੰਦੀ ਰਹਿੰਦੀ ਖੁੰਦੀ।
ਜਾ ਨਹੀਂ ਉਹ ਕੀ
ਜਾਂ ਤੇਰੇ ਘਰ ਵਾਲੇ ਨੇ ਗੱਲ ਕਰ ਦੇਣੀ ਹੁੰਦੀ ਤੇ ਜਾਂ ਤੂੰ ਕਰ ਦੇਣੀ ਹੁੰਦੀ ਰਹਿੰਦੀ ਖੁੰਦੀ। ਗੱਲਾਂ ਕਰਨ ਨੂੰ ਤੇ ਤੁਸੀਂ ਦੋਵੇਂ ਜੀ ਨਹੀਂ ਨਾ ਟਲਦੇ ਭਲਾ।
ਤੇ ਦੋਵੇਂ ਹੀ ਤੈਨੂੰ ਜ਼ਿਆਦਾ ਚੁੱਭਦੇ ਆ ਅਸੀਂ।
ਤੇ ਗੱਲਾਂ ਨਾ ਕਰਿਆ ਕਰੋ ਤੇ ਨਾ ਚੁੱਭੋ। ਉਹਨੂੰ ਮੈਂ ਕਿਹਾ ਮਾੜਾ ਜਿੰਨਾ ਮੁੰਡਾ ਬਾਹਰ ਲੈ ਜਾ, ਉਹ ਵੀ ਛੱਤੀ ਛੱਤੀ ਗੱਲਾਂ ਸੁਣਾ ਗਿਆ ਵਾ। ਤੇ ਜੇ ਮੈਂ ਸਮਰੀਤ ਨੂੰ ਡਈ ਗੱਲ ਮੈਂ ਤੇਰੇ ਨਾਲ ਕੀਤੀ ਵੀ ਨਹੀਂ ਤੇ ਤੁਸੀਂ ਆਣ ਕੇ ਆਪਣੀ ਵਿੱਚ ਵੱਖਰੀ ਕਹਾਣੀ ਪਾ ਕੇ ਬਹਿ ਗਏ ਜੀ।
ਹਾਏ ਹਾਏ ਨੀ ਕੀ ਕਹਾਣੀ ਪਾਉਣੀ, ਤੂੰ ਤੇ ਸਿਰ ਹੀ ਪੈਣੀ ਆ।
ਆਹ ਮੈਂ ਛੇੜਨ ਨੂੰ ਕਿਹੜੀ ਭੁੰਡਾਂ ਦੀ ਕਿੱਖਰ ਆ ਨਾ ਜਿਹੜੀ ਮੈਂ ਹੀ ਛੇੜਦੀ, ਤੁਸੀਂ ਤੇ ਕੋਈ ਜੀ ਛੇੜਦਾ ਹੀ ਨਹੀਂ, ਨਾ ਕੋਈ ਕਹਿੰਦਾ ਕੋ ਵਿਚਾਰੇ ਨਾ ਸਾਰੇ ਦੁੱਧ ਤੇ ਧੋਤੇ ਜੇ ਤੁਸੀਂ।
ਰੋਜ਼ ਦਾ ਇਹੋ ਹੀ ਸਿਆਪਾ ਹੋ ਜਾਂਦਾ ਵਾ ਰੋਜ਼ ਦਾ। ਬਸ ਮੈਂ ਚੰਗਾ ਭਲਾ ਕੰਮ ਕਰਨ ਡਈ, ਇੱਕ ਤਾਂ ਇੰਨੇ ਪਾ ਕੇ ਪੰਗਾ ਰੱਖਤਾ।
ਹਾਏ ਬੂ ਹਾਏ ਬੂ ਵੇ ਤਮਾਸ਼ਾ ਤਮਾਸ਼ਾ ਤੇਰਾ ਨਿੱਤ ਦਾ ਕਲੇਸ਼ ਸਿਆਪਾ ਸਿਆਪਾ।
ਕਲੇਸ਼ ਤੇ ਤੂੰ ਪਵਾਤਾ ਵਾ, ਕਿੰਨੀ ਵਾਰੀ ਕਿਹਾ ਜਾ ਕੇ ਟੀ-ਸ਼ਰਟ ਲਾ ਦੇ, ਕੀ ਇਹ ਟੀ-ਸ਼ਰਟ ਤੇ ਰੱਖਿਆ?
ਯਾਰ ਮੈਂ ਰੈੱਡ ਕਲਰ ਹੀ ਪਾਉਣਾ ਵਾ।
ਤੇ ਨਹੀਂ ਹੈ ਕਲੇਸ਼ ਸਿਆਪਾ ਕਿਹਨੂੰ ਲਾ ਲਾ ਕੇ ਗੱਲਾਂ ਸੁਣਾਉਣ ਲੱਗ ਪਈ ਆ? ਇਹਨੂੰ ਵੀ ਨਾਰਰ ਲਾ ਲੈ ਚੱਪਾ ਜਿੰਨੀ ਨੂੰ ਹੁਣ ਤੋਂ ਹੀ ਆ ਅਕਲਾਂ ਦੇ ਲੋ।
ਹਾਏ ਹਾਏ ਉਹਨੇ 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 ਕੀ ਉਹ ਇਹ ਤੇ ਗਾਣਾ ਟ੍ਰੈਂਡਿੰਗ ਵਿੱਚ ਚੱਲਣ ਡਿਆ, ਨਵੀਂ ਮੂਵੀ ਆਈ ਉਹਦਾ ਚੱਲਣ ਡਿਆ ਵਾ। ਹਾਂ ਇਹ ਇਹ ਵੀ ਹੁਣ ਤੂੰ ਕਹਿ ਦੇ ਵੀ ਤੂੰ ਹੀ ਸਿਖਾਇਆ, ਮੈਂ ਲਿਖ ਕੇ ਦਿੱਤਾ ਗਾਣਾ ਉਹਨਾਂ ਨੂੰ।
ਹਾਂ ਤੇ ਬਸ ਮੈਂ ਤੇ ਉਹੀ ਕਿਹਾ ਵੀ ਮੇਰੇ ਲਾਗੇ ਹੀ ਬਸ ਗੱਲਾਂ ਇਹੋ ਜਿਹੀਆਂ ਆਉਂਦੀਆਂ, ਲਾਗੇ ਇਹਨੂੰ ਰੱਖਿਆ ਕਰੋ ਚੱਪਾ ਜਿੰਨੀ ਨੂੰ।
ਆਹ ਨਹੀਂ ਤੂੰ ਇਹ ਇਹ ਵੀ ਕਹਿ ਦੇ ਵੀ ਉਹ ਫਿਲਮ ਵੀ ਤੂੰ ਲਿਖੀ ਹੋਣੀ ਆ ਤੇ ਗਾਣਾ ਵੀ ਤੂੰ ਲਿਖਿਆ।
ਹਾਂ ਮੈਨੂੰ ਕੀ ਲੋੜ ਪਈ ਹੈ ਕਹਿਣ ਦੀ ਯਾਰ, ਤੁਸੀਂ ਸਾਰਿਆਂ ਨੂੰ ਮੈਂ ਹੀ ਦੇਤੀ, ਮੇਰੇ ਹੀ ਦਿਵਾਲੇ ਹੋ ਗਏ ਜੇ ਹੈ।
ਹਾਂ ਚੱਲ ਨੀ ਜਾ ਕੇ ਲਾ, ਨਹੀਂ ਤੇ ਦੋ ਤੇਰੇ ਛੱਡਣੀਆਂ ਹੀ ਮੈਂ।
ਹਾਂ ਰੱਖ ਲੈ ਪਾ ਲੈ ਇਹਨੂੰ, ਪਾ ਦੇ, ਮੈਂ ਆਪਣੇ ਲਿਆ ਦੂੰ ਮੁੰਡੇ ਨੂੰ ਹੋਰ ਟੀ-ਸ਼ਰਟ ਹੈ ਨਹੀਂ ਉਹਦੇ।
ਹਾਏ ਹਾਏ ਰੋਜ਼ ਇਹੋ ਦਿਹਾੜੀ ਸਵਖਤੇ ਉੱਠਦਿਆਂ ਸਾਰ ਹੀ ਪਹਿਲਾਂ ਉੱਠ ਕੇ ਤੇ ਮੁੰਡੇ ਨੂੰ ਚੁੱਕ ਕੇ ਜੋ ਬਾਹਰ ਬੈਠੀ ਹੋ, ਕੋਈ ਅੰਦਰ ਕੰਮ ਨਹੀਂ ਦਿਖਣ ਡਿਆ, ਕੋਈ ਕੁਛ ਨਹੀਂ ਦਿਖਣ ਡਿਆ। ਫਿਰ ਬਾਅਦ ਚ ਕਿੱਧਰ ਜਾਣਾ ਸੀ, ਮੈਂ ਕੀ ਕਰਨ ਡਈ ਸੀ ਰੋਜ਼ ਰੋਜ਼।
ਕਿਤੇ ਚਲੋ ਅੱਜ ਝਾੜ ਵਾ ਤੇ ਮੈਂ ਤੁਰੀ ਆਈ ਆ। ਮੈਂ ਤੇ ਕਿਤੇ ਸਤੱਪ ਦੀ ਮਰੀ ਨੇ ਫੋਨ ਵੀ ਨਹੀਂ ਕੀਤਾ ਹੈਗਾ ਵੀ ਸੋਨੂ ਤੇ ਗਿਆ ਹੋਣਾ ਵਾ ਕੰਮ ਤੇ ਵਿਚਾਰਾ, ਤੇ ਮੈਂ ਘਰਦਿਆਂ ਨੂੰ ਕੀ ਕਰਨਾ ਵਾ। ਤੇ ਕੁੜੀ ਮੇਰੀ ਨੂੰ ਤੇ ਕਿਤੇ ਇਹਨਾਂ ਨੇ ਤਾ ਹੀ ਮਾਰਿਆ ਵਾ। ਉਹ ਨਹੀਂ ਇਹ ਨਹੀਂ ਪਤਾ ਵੀ ਕਿਤੇ ਪੂਰੀ ਦਿਨੀ ਕੁੜੀ ਆ। ਆਹ, ਇਹਨਾਂ ਦੀ ਜਾ ਕੇ ਮੈਂ ਭੁਗਤ ਸਵਾਰਦੀ ਆ। ਧੀ ਵਿਆਹੀ ਆ ਕਿ ਕਿਹੜੀ ਅਸੀਂ ਇਹਨਾਂ ਨੂੰ ਮੁੱਲ ਵੇਚ ਦਿੱਤੀ ਆ ਵੀ ਜਿਹੜੇ ਇਹਨਾਂ ਇਸ ਤਰ੍ਹਾਂ ਇਹਦੇ ਨਾਲ ਕਰਨ ਡਏ ਆ। ਮੈਂ ਕਿਹਾ ਧੀ ਮਾਵਾਂ ਨੂੰ ਦੁੱਖ ਹੁੰਦਾ ਧੀਆਂ ਦਾ, ਸਹੁਰਿਆਂ ਨੂੰ ਕਾਹਦਾ।
ਪੁੱਤ ਪੀਲਾ ਦਵਾ ਦਵ ਪੁੱਤ, ਪਰ ਆਪਣੀ ਮਾਂ ਦੇ ਨਾ ਜਾਵੀਂ, ਸਿਰੇ ਦੀ ਨਕੰਮੀ ਉਹ, ਕੋਈ ਕੰਮ ਨਹੀਂ ਉਹ ਕਰਦੀ ਤੇ ਮੇਰੇ ਪੁੱਤ ਨੇ ਭੱਜ ਭੱਜ ਕੰਮ ਕਰਨਾ ਹੀ ਆ।
ਪੈਰ ਤੇ ਗਿਆ ਵਾ ਲੰਗਾ ਕੇ ਤੁਰਨ ਡਿਆ ਵਾ ਹੈਂ, ਪੈਰ ਤੇ ਗਿਆ ਵਾ। ਲੈ ਪ੍ਰਾਹੁਣੇ ਆ ਗਏ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਸੁਣਾ ਰਾਜੀ ਪੁੱਤ?
ਹਾਂ ਠੀਕ ਠਾਕ।
ਅੱਛਾ।
ਲੰਘ ਜੋ ਘਰੇ ਘਰੇ ਸਾਰੇ।
ਅੱਛਾ, ਕੀ ਕਰਦਾ ਵਾ ਕਾਕਾ?
ਬਸ ਖੇਡਣ ਡਿਆ ਸੀ ਇਹ।
ਅੱਛਾ।
ਲੈ ਆ ਗਈ ਇਹ ਸੋਨੂ ਦੀ ਸੱਸ, ਕੱਢੂ ਸਾਰਿਆਂ ਦੇ ਵੱਟ ਹੁਣ। ਜਿਹੜਾ ਨਹੀਂ ਨਾ ਕੰਮ ਕਰਦੀਆਂ, ਇਹਨੇ ਗੱਲਾਂ ਲਾ ਲਾ ਕਰੀ ਜਾਣੀਆਂ ਕਰੀ ਜਾਣੀਆਂ, ਵੇਖੀ ਇਹ ਤੰਗ ਹੁੰਦੀਆਂ।
ਲਾ ਹੀ ਦਿੰਨੀ ਏਦਾਂ ਉੱਡਣਾ ਤੇ ਹੈ ਨਹੀਂ। ਚੱਲ ਮਸ਼ੀਨ ਚੋਂ ਨਿਕਲ ਗਿਆ। ਲੈ ਸੁਮਨ ਦੀ ਮੰਮੀ ਆਈ।
Manpreet ਕੀ ਕਰਨ ਡਈ ਆ ਪੁੱਤ?
ਸਤਿ ਸ਼੍ਰੀ ਅਕਾਲ ਮੰਮੀ। ਠੀਕ ਹੈ ਜੀ?
ਹੋਰ ਸੁਣਾ ਰਾਜੀ?
ਹਾਂਜੀ ਹਾਂਜੀ, ਤੁਸੀਂ ਸੁਣਾਓ?
ਹਾਂ, ਆਪ ਹੀ ਪੁੱਤ ਠੀਕ ਵਾ।
ਕੱਲੇ ਆਏ ਜੇ?
ਹਾਂ, ਮੈਂ ਕੱਲੀ ਆਈ ਆ।
ਤੇ ਤੁਸੀਂ ਫੋਨ ਹੀ ਕਰ ਦਿੰਦੇ, ਲੈ ਆਉਂਦੇ ਜਾ ਕੇ Manjodh.
ਹੁਣ ਪੁੱਤ ਕੀ ਕਰਨਾ ਸੀ, ਮੈਂ ਕਿਹਾ ਕੀਤਾ ਘਰ ਕੋਈ ਹੈਗਾ ਕਿ ਨਹੀਂ ਹੈਗਾ।
ਨਹੀਂ ਨਹੀਂ, ਇਹ ਤੇ ਘਰੇ ਹੀ ਹੁੰਦੇ, ਤੈਨੂੰ ਪਤਾ ਵਾ।
ਹਾਂ, ਚੱਲ ਕੋਈ ਗੱਲ ਨਹੀਂ।
ਹਾਂ ਹਾਂਜੀ, ਕੁਛ ਨੀ, ਉਹ ਨਾ ਮੈਂ ਕੰਬਲ ਧੋਤਾ ਸੀਗਾ, ਮੈਂ ਕਿਹਾ ਫਿਰ ਜਿੱਦਣ ਹਸਪੀਟਲ ਜਾਣਾ ਵਾ ਫਿਰ ਚੱਲ ਵਧੀਆ ਹੋ ਜਾਊਗਾ, ਤੇ ਇਹ ਹੌਲਾ ਜਿਹਾ ਸੀਗਾ।
ਕੀ ਕਰਦੀ ਹਟੀ ਆ? ਅੱਛਾ। ਚੱਲ ਹਾਂ, ਚੱਲ ਚੰਗਾ ਪੁੱਤ, ਤੈਨੂੰ ਤੇ ਫਿਕਰ ਹੈ ਵਾ ਘਰ ਵਿੱਚ, ਹੋਰ ਤੇ ਮੈਨੂੰ ਜਾਪਦਾ ਨਹੀਂ ਕੁਛ।
ਨਹੀਂ ਨਹੀਂ, ਫਿਕਰ ਤੇ ਸਾਰਿਆਂ ਨੂੰ ਹੀ ਆ।
ਹਾਂ, ਤੇ ਮੈਂ ਆਖਿਆ ਮੈਂ ਜਾਨੀ ਆ ਤੇ ਲਿਆਉਣੀ ਆ ਸੁਮਨ ਦਾ ਪਤਾ ਜਾ ਕੇ।
ਹਾਂਜੀ।
ਤੇ ਸੱਸ ਨੂੰ ਤੇ ਤੁਹਾਡੀ ਨੂੰ ਅਕਲ ਹੈ ਨੀ ਗੀ, ਭਾਵੇਂ ਤੂੰ ਦੱਸ ਹੀ ਦਵੇਂ।
ਅੱਛਾ ਅੱਛਾ। ਨਹੀਂ ਨਹੀਂ, ਮੈਂ ਕਾਹਤੋਂ ਦੱਸਣਾ ਵਾ।
ਪੁੱਤ ਜੇ ਅਕਲ ਹੁੰਦੀ ਉਹਨੂੰ ਤੇ ਪੂਰੀ ਦਿਨੀ ਛੱਡ ਕੇ ਇਸ ਤਰ੍ਹਾਂ ਜਾਂਦੀ?
ਉਹਨਾਂ ਨੂੰ ਨਾ ਕੰਮ ਹੀ ਪੈ ਗਿਆ ਸੀਗਾ ਤੇ ਤਾਂ ਕਰਕੇ ਨਾਨਕੇ ਗਏ ਉਹ।
ਕੰਮ ਭਾਵੇਂ ਪੁੱਤ ਕੰਮ ਹੋਵੇ ਭਾਵੇਂ ਨਾ ਹੋਵੇ, ਇਸ ਟਾਈਮ ਦਾ ਪਤਾ ਨਹੀਂ ਹੁੰਦਾ ਕੋਈ।
ਚਲੋ ਕੋਈ ਨਹੀਂ, ਆ ਜਾਓ।
ਵੀ ਹੈਂ, ਆਹੋ, ਤੇ ਪੇਕੇ ਜਾ ਕੇ ਤੇ ਬੈਠੀ।
ਹਾਂਜੀ, ਉਹ ਤੇ ਹੈਗਾ ਹੀ ਆ। ਹਾਂਜੀ, ਆਹੋ, ਨਹੀਂ ਡੈਡੀ ਗਏ ਆ ਲੈਣ, ਬਸ ਆਉਣ ਹੀ ਵਾਲੇ ਹੋਣੇ ਆ।
ਚਲੋ ਮੈਂ ਆਖਿਆ ਚੱਲ ਪਤਾ ਲਿਆਉਂਦੀ ਆ ਜਾ ਕੇ, ਨਹੀਂ ਤੇ ਮੈਂ ਕੁੜੀ ਨੂੰ ਲੈ ਆਉਂਦੀ।
ਆਹੋ, ਤੁਸੀਂ ਜਾਇਓ ਤੇ ਉੱਥੇ ਕਮਰੇ 'ਚ ਵਾ, ਮੈਂ ਬਸ ਆ ਗਈ ਕਮਰੇ ਵਿੱਚ।
ਸੁਮਨ ਕਿੱਥੇ ਆ? ਕਿੱਥੇ ਸੁਮਨ? ਅੱਛਾ, ਕਮਰੇ 'ਚ।
ਹਾਂ, ਮੈਂ ਨਾ ਉਹ ਬਟਨ ਨੱਪਣਾ ਸੀ ਮਸ਼ੀਨ ਦਾ ਤੇ ਆ ਗਈ ਮੈਂ।
ਚੱਲ ਚੰਗਾ।
ਲੈ ਮਾਸੀ ਆਏ ਆ।
ਹਾਂ ਪੁੱਤ, ਮੈਂ ਤੇਰੀ ਮਾਸੀ ਨਹੀਂ ਲੱਗਦੀ, ਮੈਂ ਤੇਰੀ ਮੰਮੀ ਆ।
ਮਾਸੀ ਜੀ ਸਤਿ ਸ਼੍ਰੀ ਅਕਾਲ। ਓਏ ਹਾਏ, ਚੇਤਾ ਭੁੱਲ ਜਾਂਦਾ ਜੀ ਮੈਂ।
ਤੁਹਾਡੇ ਘਰ ਵਾਲੇ ਜਿਹੜੇ, ਉਹਨਾਂ ਦੀ ਮੈਂ ਮਾਸੀ ਆ।
ਠੀਕ ਆ ਮੰਮੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸੁਣਾ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ ਠੀਕ, ਤੂੰ ਸੁਣਾ, ਬੱਚੇ ਠੀਕ ਆ?
ਹਾਂ ਹਾਂ ਠੀਕ ਜੀ, ਉਹ ਵੀ ਸੁੱਤਾ ਹੈ, ਆਜੋ।
ਅੱਛਾ।
ਉਹ ਸੱਚ ਘਰੇ ਭਾਜੀ ਬਾਹਰ ਕਢਾਉਣ ਡਏ ਸੀ।
ਅੱਛਾ ਅੱਛਾ।
ਹਾਂ ਬਹਿ ਜਾਓ ਮੰਮੀ ਜੀ। ਪਾਣੀ ਲਿਆਵਾਂ ਸੱਚ ਮੰਮੀ? ਹਾਏ ਹਾਏ, ਵੇਖ ਲਓ ਮੇਰਾ ਦਿਮਾਗ, ਮੈਨੂੰ ਤਾਂ ਪਾਣੀ ਦਾ ਵੀ ਚੇਤਾ ਭੁੱਲ ਗਿਆ ਪੁੱਛਣ ਦਾ।
ਚੱਲ ਕੋਈ ਗੱਲ ਨੀ।
ਮੈਂ ਪਾਣੀ ਲੈ ਕੇ ਆਉਂਦੀ। ਹੋਰ ਤੁਸੀਂ ਦੱਸੋ, ਤੁਰ ਕੇ ਆਏ ਜੇ ਕਿ ਫੋਨ ਹੀ ਕਰ ਦਿੰਦੇ?
ਮੈਂ ਆਖਿਆ ਕੀ ਪਤਾ ਟਾਈਮ ਹੈਗਾ ਕਿਸੇ ਦਾ ਕਿ ਨਹੀਂ ਹੈਗਾ।
ਲੈ ਹਾਏ ਹਾਏ ਮੰਮੀ, ਤੁਹਾਡੇ ਵਾਸਤੇ ਨਹੀਂ ਟਾਈਮ ਕੱਢਣਾ ਤੇ ਕਿਹਦੇ ਵਾਸਤੇ ਕੱਢਣਾ ਵਾ?
ਚੱਲ ਕੋਈ ਨਹੀਂ, ਮੈਂ ਤੁਰੀ ਆਈ ਆ। ਸਹੀ ਹੈ ਸਹੀ ਹੈ।
ਤੁਸੀਂ ਫੋਨ ਕਰਦਾ ਭੱਜ ਕੇ ਤੁਹਾਨੂੰ ਸਕੂਟੀ ਤੇ ਜਾ ਕੇ ਮੈਂ ਹੀ ਬਿਠਾ ਲਿਆਉਣਾ ਸੀ।
ਚੱਲ ਕੋਈ ਨਹੀਂ ਪੁੱਤ।
ਹਾਂ ਮੈਂ ਪਾਣੀ ਲੈ ਕੇ ਆਉਂਦੀ।
ਚੱਲ ਲੈ ਆ ਥੋੜਾ ਜਿਹਾ।
ਚਲ ਮੰਮੀ ਆਈ ਆ ਸੁਮਨ ਦੀ, ਕਿੰਨਾ ਵਧੀਆ ਲੱਗਦਾ ਜਦੋਂ ਮਾਵਾਂ ਆ ਕੇ ਤੇ ਧੀਆਂ ਦਾ ਪਤਾ ਪੁਤਾ ਲੈਂਦੀਆਂ ਵਾ। ਹੁਣ ਵੇਖੀ ਇਹਨੇ ਮੰਮੀ ਨੂੰ ਕਈ ਗੱਲਾਂ ਲਾ ਲਾ ਕੇ ਕਰਨੀਆਂ ਹੀ ਆ। ਤੇ ਮੰਮੀ ਨੇ ਫੇਰ ਕਹਿਣਾ ਸੋਨੂੰ ਦੀ ਸੱਸ ਆਈ ਆ, ਸੋਨੂੰ ਦੀ ਸੱਸ ਆਈ ਆ। ਕਰਮਾਂ ਵਾਲੇ ਆ ਅਸੀਂ ਵੀ ਸਾਡੇ ਘਰ ਸੋਨੂੰ ਦੀ ਵੀ ਸੱਸ ਆਉਂਦੀ ਆ, ਸਾਬੀ ਦੀ ਵੀ ਸੱਸ ਆਉਂਦੀ ਆ। ਫਿਰ ਉਦੋਂ ਮੇਰੇ ਦਿਲ ਨੂੰ ਹੌਲ ਪੈਂਦੇ ਆ ਜਦੋਂ ਕਹਿ ਦਿੰਦੀ ਆ ਮੰਨੇ ਦੀ ਤੇ ਸੱਸ ਹੀ ਨਹੀਂ ਹੈਗੀ ਤੇ ਉਹਨੇ ਕਿੱਥੋਂ ਆਉਣਾ। ਵਾਕਿਆ ਹੀ ਉਹਨੇ ਕਿੱਥੋਂ ਆਉਣਾ ਜਦੋਂ ਆਉਣ ਵਾਲੇ ਥਾਂ ਹੀ ਨਹੀਂ ਗਈ ਉਹ ਤੇ। ਸਾਡੀਆਂ ਤੇ ਅੱਖਾਂ ਪੱਕ ਗਈਆਂ ਵਾ, ਪਰ ਜਿੱਥੇ ਉਹ ਗਈ ਉੱਥੋਂ ਉਹਨੇ ਕਿੱਥੋਂ ਆਉਣਾ ਵਾ ਤੇ ਕਿੱਥੋਂ ਅਸੀਂ ਵੇਖਣੀ ਆ ਹੁਣ। ਨਾ ਫੋਟੋਆਂ ਹੋਣ ਤੇ ਹੌਲੀ ਹੌਲੀ ਤੇ ਸ਼ਕਲ ਵੀ ਭੁੱਲ ਜਾ ਭੁੱਲਦੀ ਜਾਂਦੀ ਆ। ਚੱਲ ਕੋਈ ਨਹੀਂ, ਜਾ ਕੇ ਚਾਹ ਪਾਣੀ ਫੜਾਵਾਂ।
ਹੋਰ ਸੁਣਾ ਸੁਮਨ, ਕਿੱਦਾਂ ਫਿਰ ਹੈ ਪੁੱਤ?
ਠੀਕ ਹੈ ਮੰਮੀ।
ਹਾਂ, ਪੁੱਛਦਾ ਪੁੱਛਦਾ ਵੀ ਆ ਕੋਈ ਕਿ ਨਹੀਂ?
ਪੁੱਛਣਾ ਤੁਹਾਡੇ ਸਾਹਮਣੇ ਹੀ ਹੈ।
ਹੂੰ।
ਮੰਮੀ ਨੇ ਗਈ ਨੂੰ ਦੋ ਦਿਨ ਹੋ ਗਏ ਆ। ਤੇ ਉਹ ਮਹਾਰਾਣੀਆਂ ਆਪਣੇ ਮਾਂ ਕੰਮਾਂ 'ਚ ਰੁੱਝੀਆਂ।
ਮੈਂ ਤਾਈਓ ਤੇ ਆਈ ਆ, ਮੇਰਾ ਜੀ ਨਹੀਂ ਲੱਗਦਾ, ਮੈਂ ਆਖਿਆ ਮੈਂ ਵੇਖ ਕੇ ਆਉਣੀ ਆ ਜਾ ਕੇ।
ਆਹੋ, ਨਹੀਂ ਚੰਗਾ ਕੀਤਾ ਮੰਮੀ।
ਚਲੋ ਕੋਈ ਨਹੀਂ।
ਨਾ ਪੁੱਛਦੀਆਂ ਚਾਹ ਪਾਣੀ ਟਾਈਮ ਨਾਲ।
ਹਾਂ,
ਆ ਲਓ ਮੰਮੀ ਜੀ ਫੜੋ। ਕਰੀ ਸੁਮਨ ਉੱਧਰ ਨੂੰ ਲੱਤਾਂ। ਮੈਂ ਤੇ ਕਹਿਣ ਡਈ ਹਾਂ ਮੰਮੀ ਨੂੰ, ਮੈਂ ਕਿਹਾ ਕਿਤੇ ਫੋਨ ਕਰ ਦਿੰਦੇ ਤੇ ਮੈਂ ਭੱਜ ਕੇ ਜਾ ਕੇ ਸਕੂਟੀ ਤੇ ਆਪ ਲੈ ਆਉਣਾ ਸੀ। ਕਿੱਥੇ ਤੁਰ ਕੇ ਵਿਚਾਰੇ ਆਏ, ਕਿੰਨਾ ਹੋਇਆ ਵਾ।
ਕੀ ਕਰਨਾ ਸੀ ਫਿਰ?
ਤੇ ਮਾਸੀ ਜੀ ਤੁਹਾਡੀ ਇਹੀ ਤੇ ਗਲਤੀ ਆ।
ਹਾਂ, ਗਲਤੀ ਹੈ ਕਾਹਦੀ ਆ? ਮੈਂ ਆਖਿਆ ਸੋਨੂੰ ਤੇ ਕੰਮ ਤੇ ਗਿਆ ਹੋਣਾ ਵਾ ਤੇ ਉਹ ਮੁੰਡੇ ਕੀ ਪਤਾ ਘਰ ਹੈਗੇ ਕਿ ਨਹੀਂ ਹੈਗੇ, ਤੇ ਮੈਂ ਤਾਂ ਨਾ ਫੋਨ ਕੀਤਾ।
ਹਾਂ ਹੈ ਤੇ ਆਪਾਂ ਤੇ ਘਰੇ ਹੀ ਆਪਾਂ ਕਿੱਥੇ ਜਾਣਾ ਸੀ? ਜਦੋਂ ਮੈਂ ਘਰ ਆਵਾਂ ਤੇ ਫਿਰ ਕਿਹੜੀ ਗੱਲ। ਜਦੋਂ ਹੁਣ ਹੁਣ ਸਕੂਟੀ ਆਉਂਦੀ ਆ, ਨਾ ਆਉਂਦੀ ਹੋਵੇ ਫਿਰ ਵੀ ਬੰਦਾ ਕਹਿੰਦਾ ਚੰਗਾ ਲੱਗਦਾ।
ਚਲੋ ਕੋਈ ਗੱਲ ਨਹੀਂ, ਆ ਗਈ ਆ ਮੈਂ ਹੁਣ, ਸਹੀ ਹੈ ਸਹੀ ਹੈ।
ਚੱਲ ਚੰਗਾ ਕੀਤਾ ਓਦਾਂ ਵੈਸੇ ਤੁਸੀਂ ਆ ਗਏ ਮਾਸੀ ਜੀ, ਇੱਥੇ ਤੇ ਔਖਾ ਹੀ ਆ। ਹੁਣ ਮੰਮੀ ਉਹ ਸਾਡੀ, ਤੁਸੀਂ ਤੇ ਫਿਰ ਵੀ ਮਾਂ ਜੇ ਦੁੱਖ ਹੋਇਆ ਵੀ ਤੁਹਾਡਾ ਢਿੱਡ ਵਾ ਭੱਜੇ ਆਏ। ਜਿਹੜੀ ਸਾਡੀ ਸੱਸ ਵਾ ਨਾ, ਨੇ ਮਾਸੀ ਉਦੋਂ ਵੀ ਏਦਾਂ ਹੀ ਕੀਤਾ। ਮੇਰੇ ਵਾਰੀ ਵੀ ਜਦੋਂ ਗੁਰਵਰ ਹੋਣ ਵਾਲਾ ਸੀ ਉਦੋਂ ਵੀ ਇਹਨੇ ਏਦਾਂ ਹੀ ਚੱਲ ਜਾਣਾ।
ਅੱਛਾ,
ਜਦੋਂ ਮੈਂ ਕਹਿਣਾ ਨਾ ਮੈਂ ਹਸਪੀਟਲ ਜਾਣਾ ਵਾ ਵਿਖਾਲਣ, ਉਦੋਂ ਚੇਚਾ ਤਿਆਰ ਹੋਣਾ ਨਾਲ ਵੀ ਮੈਂ ਜਾਨੀ ਮੈਂ ਜਾਨੀ ਆ। ਤੇ ਜਦੋਂ ਆਈ ਬਾਅਦ ਚ ਮੁੰਡੇ ਦੇ ਵਾਰੀ ਟੀਕੇ ਲਵਾਉਣ ਦੀ, ਨਾ ਹਾਏ ਮੇਰੇ ਤੇ ਘਬਰਾਹਟ ਪੈਂਦੀ ਆ ਦਿਲ ਨੂੰ, ਮੇਰੇ ਕੋਲ ਨਹੀਂ ਜਾਇਆ ਜਾਂਦਾ, ਉਦੋਂ ਫੇਰ ਨਾ ਜਾਣਾ।
ਦੱਸ ਘਬਰਾਹਟ ਪੈਂਦੀ ਆਪਣੀ ਅਣਸਾ ਬਦਲੇ ਕਾਹਦੀ ਘਬਰਾਹਟ?
ਹਾਂ ਤੇ ਮੈਂ ਏਦਾਂ ਹੀ ਮੁੰਡੇ ਨੂੰ ਖੜਦੀ ਰਹੀ, ਨਾਲੇ ਆਪ ਰੋਣਾ ਤੇ ਨਾਲੇ ਵਿਚਾਰੇ ਮੁੰਡੇ ਨੇ ਰੋਣਾ, ਤੇ ਫਿਰ ਮੈਂ ਟੀਕਾ ਲਵਾ ਕੇ ਲਿਆਉਣਾ ਉਹਨੂੰ।
ਹੈਂ, ਉਸ ਤਰ੍ਹਾਂ ਤਾਂ ਬੜੀ ਚਾਤਰ ਵਾ, ਬੜੀ ਚ ਸਿਆਣੀ ਬਣਦੀ ਆ।
ਗੱਲਾਂ ਨੂੰ ਹੀ ਸਿਆਣੀ ਹੈ ਨਹੀਂ ਕੁਛ ਵੀ ਪਤਾ, ਪੁੱਛ ਲਓ ਭਾਈ ਸੁਮਨ ਨੂੰ। ਸੁਮਨ ਕਿੰਨਾ ਕੁ ਪਤਾ ਹੁਣ ਤੇਰੇ ਵੇਲਾ ਲਾਗੇ ਲੱਗਣ ਦਾ ਟਾਈਮ ਹੀ, ਹੁਣ ਪੇਕਿਆਂ ਨੂੰ ਚਲ ਗਈ ਹੈ।
ਨਹੀਂ ਹੁਣ ਪੇਕਿਆਂ ਦਾ ਕਾਹਦਾ ਚਾਅ ਚੜਿਆ, ਘਰ ਦੇਖਦਾ ਨਹੀਂ ਵੀ ਨਹੁੰ ਮੇਰੀ ਏਦਾਂ, ਤੇ ਇਸ ਟਾਈਮ ਦਾ ਪਤਾ ਵਾ ਕੋਈ ਧੀਏ?
ਨਾ ਇਹ ਥੋੜੀ ਸਮਝ ਹੋਣੀ ਆ, ਇਹ ਪਤਾ ਹੋਵੇ ਤੇ ਫੇਰ ਹੀ ਆ।
ਦੱਸ।
ਚਲ ਕੋਈ ਗੱਲ ਨੀ, ਤੁਸੀਂ ਨਾ ਟੈਨਸ਼ਨ ਲਵੋ, ਹੁਣ ਤੁਸੀਂ ਵੀ ਲਾਗੇ ਆ ਗਏ, ਆਪਾਂ ਵੀ ਲਾਗੇ ਹੀ ਆ।
ਹੈ ਤੇ ਠੀਕ ਵਾ, ਮੇਰਾ ਤਾਂ ਨਾ ਸੁੱਖ ਉੱਥੇ ਘਰ ਜੀ ਨਾ ਲੱਗੇ, ਜਿਸ ਤਰ੍ਹਾਂ ਢਿੱਡ ਵਾ ਤੇ ਮੈਂ ਆਖਿਆ ਪਤਾ ਤਾਂ ਲਿਆਵਾਂ ਜਾ ਕੇ।
ਹਾਂ ਤੇ ਮਾਵਾਂ ਨੂੰ ਹੀ ਖਿੱਚ ਪੈਂਦੀ ਆ, ਮਾਂ ਨੂੰ ਹੀ ਖਿੱਚ ਪੈਣੀ ਧੀ ਦੀ, ਹੋਰ ਕਿਹਨੂੰ ਪੈਣੀ ਆ?
ਤੇ ਮੈਂ ਤੁਰ ਪਈ ਇਸ ਤਰ੍ਹਾਂ ਹੀ, ਉਹ ਨਹੀਂ ਮੈਂ ਓਦਾਂ ਹੀ ਤੁਰ ਪਈ ਆ ਜੀ ਪਿਆਣਿਆਂ ਵਾਂਗੂ।
ਜੀ ਪਿਆਣਿਆਂ ਵਾਂਗੂ।
ਫੋਨ ਤੂੰ ਆਨੀ ਆ, ਮੈਨੂੰ ਫੋਨ ਦਾ ਤੇ ਚੇਤਾ ਹੀ ਨਹੀਂ ਵੀ ਚੱਲ ਮੈਂ ਫੋਨ ਹੀ ਕਰ ਲਾਂ।
ਕਿੱਥੇ ਰਹਿੰਦਾ ਚੇਤਾ ਇਹੋ ਜਿਹੇ ਦਾ ਹੋਵੇ ਟੈਨਸ਼ਨ ਦਿਮਾਗ 'ਚ ਤੇ ਉਦਾਂ ਹੀ ਗੱਲਾਂ ਨਿਕਲ ਜਾਂਦੀਆਂ ਵਾ, ਦਿਮਾਗ 'ਚ ਗੱਲਾਂ ਆਉਂਦੀਆਂ ਕਿਤੇ।
ਹੋਰ ਕੀ ਆ, ਤੁਰੀ ਆਉਂਦੀ ਤੇ ਕਈ ਢਿੱਡ ਵਿੱਚ ਮੇਰੇ ਆਉਂਦੀਆਂ ਸੀ ਤੇ ਤੁਰੀ ਆਉਂਦੀ ਕਰਦੀ ਆਈ ਆਪਣੇ ਮਨ ਦੇ ਨਾਲ ਹੀ।
ਇਕੱਲੇ ਬੰਦੇ ਦੇ ਤੇ ਆਉਣੀਆਂ ਹੀ ਆ ਦਿਮਾਗ 'ਚ ਗੱਲਾਂ, ਹੁਣ ਕਈ ਸੋਚਾਂ ਸੋਚਦਾ ਬੰਦਾ। ਹੁਣ ਜਿਉਂ-ਜਿਉਂ ਲਾਗੇ ਟਾਈਮ ਆਈ ਜਾਂਦਾ, ਘਬਰਾਹਟ ਤੇ ਮਾਂ ਨੂੰ ਹੀ ਹੋਣੀ ਆ। ਸੱਸ ਨੇ ਵੇਖ ਲਓ ਸੱਸ ਹੀ ਰਹਿਣਾ, ਜਿੰਨਾ ਮਰਜ਼ੀ ਇਹਨੂੰ ਮਾਂ ਬਣਾ ਲਓ, ਮਾਵਾਂ ਜੇ ਸੱਸਾਂ ਬਣ ਜਾਣ ਤੇ ਫਿਰ ਲੋਕੀ ਮਾਵਾਂ ਨੂੰ ਹੀ ਕਾਹਤੋਂ ਰੋਣ।
ਚਲੋ ਕੋਈ ਨੀ ਧੀਏ, ਟਾਈਮ ਤਾਂ ਲੰਘ ਹੀ ਜਾਣਾ ਵਾ।
ਹੂੰ।
ਤੇ ਕੋਈ ਨੀ ਮੈਂ ਰਹਿ ਪਊਂਗੀ ਹੁਣ, ਜੇ ਨਹੀਂ ਤੇ ਫਿਰ ਮੈਂ ਲੈ ਜਾਨੀ ਆ ਸੁਮਨ ਨੂੰ।
ਨਹੀਂ ਨਹੀਂ ਦੱਸ ਮਾਸੀ ਜੀ ਖੜਨਾ ਕਾਹਤੋਂ, ਇੱਥੇ ਰਹੋ ਤੁਸੀਂ ਕਿ ਕੋਈ ਨੀ ਲਾਗੇ ਰਹੋ ਸਗੋਂ ਨਾਲੇ ਹਨਾ ਸੁਮਨ, ਜਾਣਾ ਕਾਹਤੋਂ ਆ?
ਹਾਂ, ਦੀਦੀ ਗੱਲਾਂ ਹੀ ਕਰੀ ਜਾਓਗੇ, ਤੁਸੀਂ ਚਾਹ ਪਾਣੀ ਵੀ ਪਿਆਓਗੇ?
ਕੋਈ ਨੀ ਮਾਸੀ ਹਜੇ ਠੰਡਾ ਪੀਣ ਡਏ ਆ, ਠੰਡਾ ਪੀ ਲੈਂਦੇ।
ਮਾਸੀ ਨੀ ਪੁੱਤ, ਮੈਂ ਤੈਨੂੰ ਆਨੀ ਮੈਂ ਬੀਬੀ ਆ ਤੇਰੀ।
ਨਾ ਹੋਏ ਮੰਮੀ ਚੇਤਾ ਭੁੱਲ ਜਾਂਦਾ ਈ ਉਹ ਵਿੱਚੇ ਹੀ। ਮੰਮੀ ਨੂੰ ਮੈਂ ਪੀ ਲੈਂਦੇ ਠੰਡਾ ਹਜੇ।
ਅੱਛਾ।
ਆਹ ਕੋਈ ਗੱਲ ਨੀ, ਠੰਡਾ ਹੋ ਲੈਣ ਦੋ, ਫਿਰ ਮੈਂ ਚਾਹ ਬਣਾਉਣੀ ਆ।
ਕੋਈ ਨੀ, ਚਾਹ ਵੀ ਪੀਤੀ ਜਾਊਗੀ।
ਮਾਸੀ
ਮੈਂ ਵੇਖ ਲਿਆ ਧੀ ਆਪਣੀ ਨੂੰ ਤੇ ਵਿੱਚੇ ਚਾਹ ਹੀ ਆ ਗਈ।
ਉਹ ਵੀ ਆਪਣੇ ਧੀ ਪੁੱਤ ਨੂੰ ਹੀ ਵੇਖ ਕੇ ਠੰਡ ਪੈਂਦੀ ਹੈ ਕਿ।
ਉਹ ਆਨੀ ਵੇਖ ਲਿਆ ਸੁਮਨ ਨੂੰ ਤੇ ਇੰਨਾ ਹੀ ਤਾਂ ਮੈਨੂੰ ਤਾਂ ਰਾਤ ਘਬਰਾਹਟ ਜੀ ਹੋਵੇ ਤੇ ਮੈਂ ਤਾਂ ਦਿਲ 'ਚ ਆਖਿਆ ਵੀ ਸਭ ਕੋ ਖਸਮਾਂ ਨੂੰ ਖਾਏ ਰਹਿ ਜੇ ਘਰੇ, ਤੇ ਮੈਂ ਕੁੜੀ ਨੂੰ ਵੇਖਾਂ ਜਾ ਕੇ ਪਹਿਲਾਂ।
ਹਾਂ। ਹੂੰ। ਹੂੰ, ਫਿਰ ਖਿੱਚ ਪੈਣ ਡਈ ਸੀਗੇ, ਉਹ ਵੀ ਕੱਲ ਦੀ ਤੁਹਾਨੂੰ ਯਾਦ ਕਰਨ ਡਈ ਆ। ਮਾਵਾਂ ਧੀਆਂ ਦੀ ਇਹੀ ਤੇ ਇੱਕ ਗੱਲ ਹੁੰਦੀ ਆ ਵੀ ਇੱਧਰ ਵੇਖ ਲਓ ਇਹਨੇ ਯਾਦ ਕੀਤਾ ਤੇ ਉੱਧਰੋਂ ਤੁਹਾਨੂੰ ਖਿੱਚ ਪੈਣ ਡਈ ਸੀ।
ਹੋਰ ਹੁਣ ਫੇਰ ਕੀ ਕਰਨਾ ਹੈਗਾ।
ਹਾਂ।
ਚੱਲ ਹੁਣ ਮੈਂ ਵੇਖ ਲਿਆ ਵਾ ਤੇ ਇੰਨੇ ਦੇ ਨਾਲ ਹੀ ਮੇਰਾ ਮਨ ਨੂੰ ਸ਼ਾਂਤੀ ਜੀ ਹੋ ਗਈ ਆ।
ਆਹੋ ਇਹ ਤੇ ਹੈ। ਪੀਣਾ ਸੁਮਨ ਤੂੰ ਵੀ ਠੰਡਾ?
ਨਹੀਂ, ਮੈਂ ਨੀ ਪੀਣਾ।
ਲੈ ਵੀ ਵੇਖ ਕਿਤੇ ਗੱਲਾਂ ਦੀ ਨਾ ਵਾਰੀ ਨਹੀਂ ਆਉਣ ਦੇਣ ਦੀ, ਮੰਮੀ ਨੂੰ ਤਾਂ ਬੋਲਣ ਹੀ ਨਹੀਂ ਦੇਣ ਦੀ ਵੀ ਉਹ ਵਿਚਾਰੀ ਆਈ ਤੇ ਕੋਈ ਬੋਲਦਾ, ਆਪ ਹੀ ਨਹੀਂ ਕਿਤੇ ਲੜੀ ਟੁੱਟਣ ਦੇਣੀ। ਇਹਨਾਂ ਨਹੀਂ ਵੀ ਚੱਲ ਉਹਨੇ ਉਹ ਠੰਡਾ ਫੜਾਇਆ ਵਾ ਤੇ ਪੀ ਲੂਗੀ ਆਪਣੇ ਆਪ, ਇਹਦਾ ਵਾਸ ਚੱਲੇ ਤੇ ਘੁੱਟ ਵੀ ਭਰਵਾਵੇ ਉਹਦੇ ਕੋਲ।
ਲਿਆਓ ਫਿਰ ਮੰਮੀ ਜੀ ਮੈਂ ਗਲਾਸ ਰੱਖਾਂ।
ਲੈ ਪੁੱਤ।
ਹਮ ਚਲੋ ਤੁਸੀਂ ਮਾਵਾਂ ਧੀਆਂ ਗੱਲਾਂ ਮਾਰੋ ਹੈ, ਕਈ ਦੁੱਖ ਸੁੱਖ ਹੁੰਦੇ, ਮਾਂ ਨੇ ਧੀ ਨਾਲ ਫੋਲਣੇ, ਧੀ ਨੇ ਮਾਂ ਨਾਲ ਕਰਨੇ ਹਨਾ।
ਹਾਂ, ਚੱਲ ਇਹ ਤਾਂ ਗੱਲ ਹੈ ਵਾ।
ਆ ਮਾਵਾਂ ਧੀਆਂ ਦਾ ਨਾਲੇ ਹੁੰਦਾ ਵੀ ਬਥੇਰਾ ਵਾ ਪਿਆਰ, ਤੇ ਤੁਸੀਂ ਕਰੋ ਗੱਲਾਂ ਬਾਤਾਂ ਕੋਈ ਨੀ।
ਹਾਂ ਚੰਗਾ।
ਕੀ ਕਰਨ ਲੱਗੇ ਦੀਦੀ?
ਪਕੌੜੇ ਨਹੀਂ ਕੱਢਣੇ ਮਾ- ਮੰਮੀ ਵਾਸਤੇ?
ਕਿਹੜੇ ਕਿਹੜੇ ਕੱਢਣ ਲੱਗੇ ਜੀ?
ਬ੍ਰੈਡ ਵਾਲੇ ਤੇ ਮੇਰਾ ਇਰਾਦਾ ਵੀ ਮਿਕਸ ਕੱਢ ਲਈਏ, ਤੈਨੂੰ ਪਤਾ ਉਹਨਾਂ ਨੂੰ ਗੰਢਿਆਂ ਵਾਲੇ ਜ਼ਿਆਦਾ ਪਸੰਦ ਹੁੰਦੇ ਆ ਹਨਾ, ਤੇ ਆਲੂ ਨਹੀਂ ਪਾਉਣੇ, ਆਲੂ ਨਹੀਂ ਪਸੰਦ ਕਰਦੇ ਉਹ।
ਹਾਂ, ਚੱਲ ਕਰ ਲਓ ਫਿਰ ਉਹੀ।
ਤੇ ਤੇ ਤੂੰ ਏਦਾਂ ਕਰ, ਮੈਨੂੰ ਨਾ ਪਾਲਕ ਤੋੜ ਕੇ ਲਿਆ ਦੇ।
ਹੈਂ, ਪਾਲਕ ਕਿੱਥੇ ਆ?
ਪਾਲਕ ਉਹ ਲਾਈ ਨਹੀਂ ਆ ਜਿਹੜਾ ਪਰਲੇ ਪਾਸੇ ਖੱਤਾ ਵਾ ਉੱਥੇ।
ਗਰਮੀਆਂ 'ਚ ਕਿਹੜੀ ਪਾਲਕ ਹੁੰਦੀ ਆ?
ਹਾਏ ਤੇਰੇ ਭਾਜੀ ਨੇ ਤੇ ਲਿਆ ਕੇ ਦਿੱਤੇ ਸੀਗੇ ਬੀ ਵੀ ਆ ਲੋ ਗਰਮੀਆਂ ਵਾਲੀ ਲਾ ਲਓ ਪਾਲਕ, ਤੇ ਧਨੀਆ ਲਾਏ ਨਹੀਂ ਆ।
ਮੈਨੂੰ ਨਹੀਂ ਉਹ ਪਤਾ ਫਿਰ।
ਹਾਂ ਹਾਏ ਉਦਣ Manjodh ਨੇ ਤੇ ਡੈਡੀ ਨੇ ਦੋਵਾਂ ਨੇ ਲਾਏ ਸੀਗੇ। ਤੇ ਪਾਲਕ ਤੇ ਇੰਨੀ ਵਧੀਆ ਉਧਰ ਪਾਣੀ ਪੈਣ ਡਿਆ ਨਾ, ਰੋਜ਼ ਪਾਉਣ ਡਿਆ ਆ, ਉਦੋਂ ਬੜੀ ਵਧੀਆ ਨਿਸਰੀ ਆ।
ਹੈਂ, ਮੈਂ ਨਹੀਂ ਫਿਰ ਵੇਖੀ ਨਾ, ਮੈਂ ਉਧਰ ਨੂੰ ਗਈ ਨਾ, ਨਾ ਮੈਨੂੰ ਲੱਗੀ ਦਾ ਹੀ ਪਤਾ ਵਾ।
ਤੇ ਚੱਲ ਏਦਾਂ ਕਰ, ਤੂੰ ਆਹ ਫੜ ਕਰਦਾ ਤੇ ਇੱਥੋਂ ਉਹ ਪਲੇਟ ਲੈ ਜਾ ਤੇ ਉਹਦੇ ਵਿੱਚ ਜਾ ਕੇ ਤੇ ਵੱਢ ਕੇ ਲਿਆ ਦੇ ਮੈਨੂੰ, ਤੇ ਮੈਂ ਫਿਰ ਵੇਸਣ
ਹੂੰ। ਮੈਨੂੰ ਲੱਗਦਾ ਗੁਰਵਰ ਨਾ ਭਾਜੀ ਨੂੰ ਸਤਾਉਣ ਡਿਆ ਹੋਣਾ, ਤੇ ਮੁੰਡੇ ਮੇਰੇ ਨੇ ਨਾ ਦੁੱਧ ਵੀ ਪੀਤੇ ਨੂੰ ਤਿੰਨ ਚਾਰ ਘੰਟੇ ਹੋ ਗਏ ਈ ਓ, ਤੇ ਭਾਜੀ ਨੂੰ ਸਤਾਉਣ ਡਿਆ ਹੋਣਾ। ਮੈਂ ਵੇਖਾਂ ਨਾ ਉਹਨੂੰ, ਫੜ ਕੇ ਲਿਆਵਾਂ, ਉਹਨਾਂ ਨਾਲ ਮੈਨੂੰ ਦੁੱਧ ਪਿਆਲ ਲਾ। ਤੇ ਕੋਈ ਨੀ, ਮੈਂ ਪਾਲਕ ਆਉਂਦੀ ਫੜ ਲਿਆਉਂਦੀ ਆ।
ਤੇ ਮੈਂ ਮੈਂ ਉਹਦੇ ਨਾਲ ਪਰੌਂਠੀ ਪਕਾਈ ਓ, ਉਹਨੂੰ ਕੱਲੇ ਦੁੱਧ ਤੇ ਨਾ ਰੱਖ ਤੇ ਪਰੌਂਠੀ ਖਵਾ ਦੇ ਉਹਨੂੰ।
ਕਿੱਦਾਂ ਫਫੜੇ ਪਾਉਂਦੀ ਆ, ਇਹ ਕਿਹੜਾ ਘੱਟ ਆ?
ਹੂੰ।
ਜਿਹਦੇ ਲਾਗੇ ਬਹਿੰਦੀ ਆ ਬਸ ਉਹਦੀ ਹੋ ਜਾਂਦੀ ਆ। ਮੰਮੀ ਬਹੁਤੀਆਂ ਗੱਲਾਂ ਨਾ ਕਰਿਆ ਕਰੋ ਇਹਦੇ ਲਾਗੇ।
ਕਿਉਂ?
ਹੋਰ ਅਹ ਮੰਮੀ ਨੇ ਆਉਣਾ ਤੇ ਇਹਨੇ ਮ- ਉਹਨੇ ਆਉਣਾ ਮਗਰੋਂ ਤੇ ਪਹਿਲਾਂ ਗੱਲਾਂ ਦੱਸਣਗੀਆਂ ਸਾਰੀਆਂ ਵੀ ਸੁਮਨ ਦੀ ਮੰਮੀ ਏਦਾਂ ਕਹਿੰਦੀ ਏਦਾਂ ਕਹਿੰਦੀ।
ਤੇ ਦੱਸਣੀਆਂ ਤਾਂ ਦੱਸ ਦੇ। ਲੈ ਕਹਿੰਦੀ ਮੈਂ ਸੱਚੀ ਗੱਲ ਹੀ ਆਨੀ ਆ, ਮੈਂ ਜਿਹਦੇ ਗੱਲ ਕਰਾਂ ਮੈਂ ਮੂੰਹ ਤੇ ਕਰਦੀ ਹੁੰਨੀ ਆ, ਮੈਨੂੰ ਡਰ ਨਹੀਂ ਹੈਗਾ ਇਹਦੀ ਸੱਸ ਦਾ।
ਆਹ ਆਹ ਡਰ ਨਹੀਂ ਪਰ ਇਹ ਬੜੀ ਹੈਗੀ ਏ।
ਚਲੋ ਦੱਸ ਦੂ ਤੇ ਦੱਸਦੀ ਰਵੇ।
ਹਮ, ਤੀਹ ਲੱਖ।
ਆਪ ਇੱਥੇ ਕਿੰਨੀਆਂ ਕਰ ਗਈ ਆ, ਮੇਰੇ ਮੁੰਡਾ ਐਉਂ ਕਰਦੀ ਸੀ ਜੀ, ਐਉਂ ਕਰਦੀ ਸੀਗੀ।
ਆਹੋ ਵੇਖੋ ਕਿੱਦਾਂ ਫਫੜੇ ਪਾਉਂਦੀ ਤੇ ਸਾਰਾ ਕੁਝ ਕੀਤਾ ਇਹਨਾਂ ਵਾਰੀ ਇਹਨਾਂ ਨੇ, ਹੁਣ ਹੀ ਪਿੱਛੇ ਹਟ ਗਏ ਸਾਰੇ।
ਆਹ ਚੱਲ ਕੋਈ ਨਹੀਂ ਪੁੱਤ, ਆਹੋ ਨਹੀਂ ਫੇਰ
ਆਹੋ ਮੰਮੀ ਤੂੰ ਰਹਿ ਹੁਣ ਮੇਰੇ ਲਾਗੇ ਉਹਨਾਂ ਦਿਨ, ਕੋਈ ਨਹੀਂ।
ਚੱਲ ਕੋਈ ਨਹੀਂ, ਮੈਂ ਜੇ ਤੇਰੇ ਕੋਲ ਹੀ ਆ।
ਆਹੋ ਕੋਈ ਨਹੀਂ,
ਆਹ ਕੋਈ ਨਹੀਂ, ਮੈਂ ਇੱਥੇ ਹੀ ਆ ਤੇਰੇ ਕੋਲ।
ਠੀਕ ਆ।
ਹੂੰ ਚੰਗਾ, ਉਹ ਤਰ੍ਹਾਂ ਤੂੰ ਠੀਕ ਠਾਕ ਆ ਨਾ? ਤੈਨੂੰ ਪੁੱਛਦੀ ਆ ਮੈਂ ਚਾਹ ਪਾਣੀ ਰੋ- ਕੋਈ ਆਪਣਾ ਰੋਟੀ ਪਾਣੀ ਹੁਣ ਤੇ।
ਆਹੋ ਜਦੋਂ ਮੈਂ ਉੱਠ ਕੇ ਭੁੱਖ ਲੱਗੀ ਹੁੰਦੀ ਉੱਠ ਕੇ ਤੁਰ ਲੱਗਦੀ, ਨਹੀਂ ਮੈਂ ਲਿਆ ਦਿੰਨੀ ਇੱਥੇ ਲਿਆ ਦਿੰਨੀ, ਏਦਾਂ ਕਰਦੀਆਂ।
ਦੱਸ, ਚੱਲ ਕੋਈ ਗੱਲ ਨਹੀਂ ਪੁੱਤ, ਮੈਂ ਵੇਹਨੀ ਆ।
ਹਮ, ਔ- ਔਖਾ ਸੌਖਾ ਟਾਈਮ ਤੇ ਹੁਣ ਮੈਂ ਕੱਢਿਆ ਹੀ ਹੈ ਨਾ।
ਆਹੋ ਆਹੋ ਨਹੀਂ, ਮੈਂ ਵੇਹਨੀ ਆ ਇਹਨਾਂ ਵੱਲ, ਨਹੀਂ ਤੇ ਫਿਰ ਨਾ ਹੋਊਗਾ ਤੇ ਮੈਂ ਲੈ ਜਾਊਂਗੀ ਤੈਨੂੰ, ਮੈਂ ਇਹਨਾਂ ਤੇ ਨਹੀਂ ਛੱਡਣੀ।
ਆਹੋ ਮੰਮੀ ਤੂੰ ਏਦਾਂ ਹੀ ਕਰੋ, ਇੱਕ ਦੋ ਦਿਨ ਰਹੋ, ਵੇਖੋ ਕੀ ਹਿਸਾਬ ਕਿਤਾਬ ਤੇ ਆ, ਤੇ ਨਹੀਂ ਤੇ ਫਿਰ ਤੁਸੀਂ ਮੈਨੂੰ ਨਾਲ ਹੀ ਲੈ ਜਿਓ।
ਆਹੋ ਆਹ ਆਹੋ ਨਹੀਂ, ਮੈਂ ਇਹਨਾਂ ਤੇ ਥੋੜੀ ਛੱਡਣੀ ਆ।
ਆਹੋ
ਵਿਆਹੋ ਤਾਂ ਟਾਈਮ ਹੁੰਦਾ ਵਾ ਤੇ ਸੱਸ ਤੇਰੀ ਤਾਂ ਓਦਾਂ ਤੁਰੀ ਫਿਰਦੀ ਆ, ਝੋਲਾ ਚੁੱਕਿਆ ਇਹਨੂੰ ਤੇ ਝੋਲਾ ਚੁੱਕਿਆ ਇਹਨੂੰ।
ਉਹਨਾਂ ਨੂੰ ਨੀ ਪਤਾ ਉਹ ਤੇ।
ਜਦੋਂ ਮੈਂ ਤੈਨੂੰ ਫੋਨ ਲਾਉਣੀ ਤੇ ਉਦੋਂ ਆਨੀ ਹੈ ਨਹੀਂ ਘਰ, ਹੈ ਨਹੀਂ ਗੀ ਮੰਮੀ।
ਆਹੋ ਏਦਾਂ ਹੀ ਕਰਦੇ ਆ, ਕਦੀ ਕਿਸੇ ਦੇ ਘਰ ਤੇ ਕਦੀ ਕਿਸੇ ਦੇ ਘਰ, ਤੇ ਜੇ ਨਾ ਕਿਤੇ ਘਰ ਜਾਈਏ ਤੇ ਫਿਰ ਵਾਂਢੇ ਤੁਰ ਪੈਂਦੀ।
ਉਸ ਤਰ੍ਹਾਂ ਤਾਂ ਬੜੀਆਂ ਗੱਲਾਂ ਕਰਦੀ ਆ ਬਹਿ ਬਹਿ ਕੇ।
ਗੱਲਾਂ ਹੀ ਆ, ਹੋਰ ਹੈ ਵੀ ਕੀ ਇਹਨਾਂ ਕੋਲੋਂ।
ਉਹ ਨਹੀਂ, ਜਦੋਂ ਮੈਂ ਆ ਜਾ ਕਿਤੇ ਨਹੀਂ ਇਸ ਤਰ੍ਹਾਂ ਸੁਮਨ, ਨਹੀਂ ਇਸ ਤਰ੍ਹਾਂ ਇਸ ਤਰ੍ਹਾਂ ਦੀ ਆ, ਬੜੀ ਚੰਗੀ ਆ, ਬੜੀ ਚੰਗੀ ਆ ਬੜੀ ਮੇਰੀ ਧੀ। ਤੂੰ ਤਾਂ ਧੀਏ ਚੰਗੀ ਆ, ਆਪ ਚੰਗੀ ਬਣ ਕੇ ਦੱਸੇ ਨਾ।
ਆਹੋ ਆਪਣੀ ਹੁੰਦੀ ਤੇ ਪਤਾ ਲੱਗਦਾ ਨਾ ਕਿੱਦਾਂ ਸਾਂਭੀ ਦਾ।
ਇਹੋ ਹੀ ਨਾ ਫਿਰ ਅਹ, ਜਿਹੜੀਆਂ ਆਪਣੀਆਂ ਅੰਦਰਾਂ ਉਹ ਅੰਦਰਾਂ ਹੁੰਦੀਆਂ, ਜਿਹੜੀਆਂ ਬਗਾਨੀਆਂ ਧੀਆਂ ਆਉਂਦੀਆਂ ਵਾ ਉਹ ਚੰਗੀਆਂ ਨੀ ਲੱਗਦੀਆਂ।
ਉਹੀ ਗੱਲ ਹੈ ਕਿ
ਨਹੀਂ ਤੂੰ ਹੁਣ ਸੋਚ ਵੀ ਆਹ ਕੋਈ ਟਾਈਮ ਜਾਣ ਵਾਲਾ ਵਾ ਘਰੋਂ।
ਹਮ। ਚੱਲ ਕੋਈ ਨੀ ਮੰਮੀ, ਆ ਜਾਓ ਤੁਸੀਂ ਇੱਧਰ ਤਾਂ ਹੋ ਕੇ ਬਹਿ ਜਾਓ।
ਕੋਈ ਨਹੀਂ ਪਤਾ, ਕੋਈ ਨੀ, ਕੋਈ ਗੱਲ ਨਹੀਂ।
ਹੂੰ ਠੀਕ।
ਸਾਰੇ ਠੀਕ ਆ। Manpreet ਕੀ ਡਈ ਤੋੜਨ?
ਪਾਲਕ ਤੋੜੀ ਸੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ। ਇਹ ਕੀ ਲੈ?
ਵੇਖ ਲੈ, ਇਸੇ ਘਰ ਦੀ ਲੋੜ ਪਈ ਨਾ, ਉਧਰ ਨਾ ਮੇਰੇ ਨਾਲ ਰੁੱਸ ਕੇ ਜਾਂਦੀ ਤੇ ਕੋਈ ਗੱਲ ਨਹੀਂ।
ਤੇ ਹੋਰ
ਨਹੀਂ, ਮਾਸਾ ਮਾਸਾ ਗੱਲਾਂ ਤੋਂ ਤੇ ਖਿਜਾ ਖਜਾਟ ਕਰਦੇ ਆ ਤੇ ਕੀ ਗੱਲ, ਮੈਂ ਏਡੀ ਵਾਧੂ ਘਾਟੂ ਤੇ ਨਹੀਂ ਹੈਗੀ, ਮੈਂ ਵੀ ਮਾਪਿਆਂ ਪੇਕਿਆਂ ਵਾਲੀ ਆ।
ਚੱਲ ਨਾ ਗੁੱਸਾ ਕਰਿਆ ਕਰੋ।
ਗੁੱਸਾ ਪੁੱਤ ਕਿਉਂ ਬੋਲਣ ਲੱਗੇ ਨਹੀਂ ਵੇਖਦੇ ਕੁਛ ਵੀ, ਉੱਥੇ ਗਾੜੀ ਬਾਜ਼ਾਰ ਦੇ ਵਿੱਚ ਲੋਕੀ ਮੇਰੇ ਮੂੰਹ ਵੱਲ ਵੇਖਣ ਵੀ ਬੰਦਾ ਵਾਵਾ ਡਿਆ ਬੁੱਢੀ ਦੀ ਬੇਇੱਜ਼ਤੀ ਕਰਨ।
ਚੱਲ ਮੰਮੀ ਹੌਲੀ ਬੋਲੋ, ਅੰਦਰ ਨਾ ਸੁਮਨ ਦੀ ਮੰਮੀ ਆਈ ਜੇ।
ਨਹੀਂ, ਇਹ ਇਹ ਨਾ ਲੋਕਾਂ ਨੇ ਵੇਖਿਆ ਵੀ ਤੂੰ ਰੁੱਸ ਕੇ ਪਰਾਂ ਹੋ ਕੇ ਮੂੰਹ ਵੱਟ ਕੇ ਤੇ ਬੱਸੇ ਚੜ ਗਈ।
ਚੱਲ ਕੋਈ ਗੱਲ ਨਹੀਂ। ਤੇ ਆਹ ਪਾਲਕ।
ਸੁਮਨ ਦੀ ਮੰਮੀ ਆਈ, ਤੁਹਾਨੂੰ ਦੱਸਣ ਦੀ ਪਕੌੜੇ ਲੱਗੀ ਕੱਢਣ ਕੱਢਣ।
ਅੱਛਾ ਅੱਛਾ, ਸੋਨ ਦੀ ਸੱਸ ਆਈ ਆ? ਸੱਸ ਆਈ ਕਦੋਂ?
ਹਾਂਜੀ, ਅਜੇ ਘੜੀ ਕੀ ਹੋਈ ਆ।
ਅੱਛਾ, ਚੱਲ ਚੰਗਾ ਹੋਇਆ।
ਹਾਂਜੀ ਹੂੰ ਹਾਂ ਹਾਂਜੀ ਠੀਕ ਆ।
ਖੁਸ਼ ਵਾ ਓਦਾਂ ਸੁਮਨ ਠੀਕ ਵਾ? ਅੱਛਾ, ਕੁਛ ਗਲਤ ਨਹੀਂ ਕਰਦੇ ਮੇਰੇ ਵੱਲੋਂ ਵੀ ਗਏ ਆ?
ਹਾਂ ਨਹੀਂ ਨਹੀਂ, ਉਹਨਾਂ ਨੇ ਕੀ ਗੱਲ ਕਰਨੀ।
ਅੱਛਾ, ਚੱਲ ਕੋਈ ਨਹੀਂ, ਉਹਨਾਂ ਕਿਉਂ ਕਰਨੀ ਗੱਲ, ਅਸੀਂ ਤੇ ਕਿਤੇ
ਲੈ
ਹੂੰ ਹਾਂਜੀ
ਰਾਹ ਢੀਕਦੇ ਉਹਨਾਂ ਦਾ ਸੱਤ ਸੱਤ ਵਾਰੀ।
ਤੂੰ ਹਾਂ ਗੱਲ ਕਹਿਣ ਡਈ ਆ ਤੇ ਜੇ ਆ ਘਰੋਂ ਨਾ ਜਾਂਦੀ ਤੇ ਕੋਈ ਗੱਲ ਨਹੀਂ, ਲੈ ਸੁਣਨ ਨੂੰ ਗੱਲਾਂ ਹੁਣ ਤਿਆਰ ਰਵੀਂ।
ਹਾਂ, ਕਾਹਦੀ ਵਾਸਤੇ?
ਅਗਲਿਆਂ ਨੇ ਕਹਿਣਾ ਹੀ ਆ ਵੀ ਪਤਾ ਹੀ ਆ ਟਾਈਮ ਆਇਆ ਵਾ ਆਹ ਕੁੜੀ ਦੇ ਉੱਤੇ ਤੇ ਆਪ ਤੁਰੀ ਫਿਰਦੀ ਬਾਹਰ।
ਕੀ? ਤੇ ਕੋਈ ਗੱਲ ਨਹੀਂ, ਉੱਥੇ ਕਿਹੜਾ ਨਿਆਣਾ ਹੋ ਗਿਆ ਮੈਨੂੰ, ਮੈਂ ਤਾਂ ਕਿਤੇ ਰਾਹ ਰਾਹ ਢੀਕਦੀ, ਮੈਂ ਤਾਂ ਉਹਨਾਂ ਦੇ ਸੱਤ ਸੱਤ ਵਾਰੀ ਆਪਣੀ ਭੈਣ ਦਾ ਇੱਥੇ ਕਿਹੜੀ ਗੱਲ।
ਨਿਆਣਾ ਹੋ ਗਿਆ ਦੱਸ ਉੱਥੇ। ਅੱਛਾ,
ਵੇਖਾਂ ਕਿਤੇ ਮੰਮੀ ਤੇਲ ਹੀ ਨਾ ਸੜ ਗਿਆ ਹੋਵੇ।
ਆਹ ਤੇਲ ਤੂੰ ਛੱਡ ਕੇ ਆ ਗਈ ਹੈ, ਤੈਨੂੰ ਨੀ ਪਤਾ ਲੱਗਦਾ ਤੂੰ ਕਦੋਂ ਦੀ ਪਾਲਕ ਮੇਰੇ ਨਾਲ ਗੱਲਾਂ ਕਰਨ ਡਈ, ਉੱਥੇ ਤੇ ਭਾਵੇਂ ਅੱਗ ਨਿਕਲ ਜੇ ਗਾੜੀ।
ਆ ਵੇ ਮੰਮੀ ਸੁੰਡੀਆਂ ਵੀ ਬੜੇ ਧਿਆਨ ਨਾਲ ਕੱਢਣੀ ਪੈਣੀ।
ਕੱਲੇ ਪਾਲਕ ਵਾਲੇ ਕੱਢਣੇ ਆ?
ਨਹੀਂ, ਇੱਕ ਬ੍ਰੈਡ ਵਾਲੇ
ਬ੍ਰੈਡ ਵਾਲੇ, ਆਲੂ ਵਾਲੇ, ਮਸਾ ਪਨੀਰ ਫਟਾ ਲੈਂਦੀਆਂ ਦੋ ਜਾਣੀਆਂ ਤੁਸੀਂ ਹੈਗੀਆਂ ਹੀ ਹੱਥੋਂ ਹੱਥੀਂ ਕੰਮ ਕਰਦੀਆਂ।
ਤੇ ਮੰਮੀ ਦੂਜੀ ਨੇ ਕੰਮ ਕਰਨਾ।
ਕਿਉਂ
ਉਹ ਕੱਲੀ ਕੀ ਕਰੇ?
ਹਾਂ ਆ
ਕਿਉਂ ਦੂਜੀ ਕਿਉਂ ਨੀ ਕੰਮ ਕਰਦੀ ਕੁੜੇ? ਸੱਤ ਸੱਤ ਵਾਰੀ ਉਹ ਕੰਮ ਕਰਦੀ, ਆਖੇ ਲੱਗਦੀ ਮੇਰੇ।
ਨਹੀਂ ਨਹੀਂ, ਉਹਨੇ ਉਹਨੇ ਨਹੀਂ ਹੱਥ ਲਾਇਆ, ਸੁੱਖ ਨੇ ਨਾਲ ਨਹੀਂ ਲਵਾਇਆ ਹੱਥ।
ਕਿੱਥੋਂ ਡੈਡੀ ਜੀ, ਉਹ ਤੇ ਲਾਗੇ ਜਾ ਕੇ ਬੈਠੀ ਆ, ਫੇਰ ਕਹਿਣਾ ਵੀ ਚੁਗਲੀਆਂ ਕਰਦੀ।
ਹਾਏ ਤੂੰ ਐਵੇਂ ਮਾਰਦੀ ਆ, ਚੱਲ ਗਾ, ਉਹ ਤੇ ਇੰਨਾ ਕੰਮ ਕਰਦੀ ਕੁੜੀ ਸੁੱਖ।
ਕੌਣ? ਮੈਂ ਤੇ ਕਦੀ ਕੰਮ ਕਰਦੀ ਵੇਖੀ ਨਹੀਂ।
ਤੁਸੀਂ ਨੀ ਵੇਖੀ ਉਹ ਗੱਲ, ਤੁਹਾਡੀਆਂ ਤੇ ਮੱਥੇ ਤੇ ਅੱਖਾਂ ਵਾਂ, ਤੁਹਾਨੂੰ ਕਿਹੜਾ ਦਿਖਦਾ ਗਾੜੀ।
ਉਹ ਯਾਰ ਮਾਰਨਾ ਬਹਿ ਜਾ ਕਿਤੇ ਤੇ ਚੁੱਪ ਕਰ ਜਾ ਨਾ, ਸਹੀ ਇਹ ਗੱਲ ਕਰ।
ਤੁਸੀਂ ਇੱਕ ਦੀ ਗੱਲ ਕਰਨੀ, ਤੁਸੀਂ ਬਾਕੀਆਂ ਦੀ ਨਹੀਂ ਕਰਨੀ।
ਗਾੜੀ ਅੰਦਰ ਪ੍ਰਾਹੁਣੇ ਬੈਠੇ, ਉਹ ਮੁੱਕੀ ਬਾਹਰ ਨਹੀਂ ਤੇਰੇ।
ਮਾਸੀ ਜੀ ਵੇਖ ਲਓ, ਹੁਣ ਤੁਸੀਂ ਕਿਹਾ ਤੇ ਫੇਰ ਉੱਠ ਕੇ ਕਿਤੇ ਸੁਮਨ ਨਹਾਉਣ ਗਈ ਜੇ। ਇਹ ਏਦਾਂ ਹੀ ਦਲਿੱਦਰ ਹੀ ਪਾ ਛੱਡਦੀ ਆ। ਮੈਂ ਤੇ ਕਹਿ ਕਹਿ ਨੂੰ ਥੱਕ ਜਾਂਦੀ ਵੀ ਚੱਲ ਬੰਦਾ ਨਹਾਵੇ ਧੋਏ, ਫਰੈਸ਼ ਹੋ ਜਾਏ, ਚੱਲ ਵਧੀਆ ਲੱਗਦਾ, ਪਰ ਨਾ ਇਹਦੇ ਕਿਤੇ ਸੁਣਦੀ ਨਹੀਂ ਆ ਤੇ ਗੱਲ।
ਇਹ ਪੁੱਤ ਲੱਛਣ ਹੁੰਦੇ ਧੀਆਂ ਪੁੱਤਾਂ ਦੇ।
ਪਰ ਮੈਂ ਮਾਸੀ ਜੀ ਮੈਨੂੰ ਨਹੀਂ ਦਲਿੱਦਰ ਪਿਆ ਗੁਰਵਰ ਵਾਰੀ, ਮੈਂ ਤੇ ਐ ਭੱਜੀ ਫਿਰਨਾ ਸਾਰਾ, ਮੈਂ ਤੁਰੀ ਫਿਰਦੀ ਰਹੀ, ਮੇਰੇ ਤੇ ਦਲਿੱਦਰ ਕਿਤੇ ਲਾਗੇ ਵੀ ਨਹੀਂ ਆਇਆ।
ਚੱਲ ਹੁਣ ਅੱਗੇ ਨਹੀਂ ਆਇਆ ਤੇ ਹੁਣ ਆ ਗਿਆ।
ਲੈ ਮਾਸੀ ਤੂੰ ਤੇ ਮੈਨੂੰ ਹੀ ਗੱਲਾਂ ਸੁਣਾਉਂਦੀ ਰਹਿੰਦੀ ਮਾਸੀ।
ਮਾਸੀ ਮਾਸੀ ਨਾਲੇ ਮਾਸੀ ਨਾਲੇ ਕਰੀ ਜਾਂਦੀ ਆ ਤੂੰ।
ਮਾਸੀ ਮਾਸੀ।
ਹਾਏ, ਮੈਂ ਵੀ ਕੀ ਕਰਾਂ, ਮੇਰੇ ਕੋਲ ਨਾ ਸੱਚੀ ਦੱਸਾਂ ਆਪਣੀ ਮੰਮੀ ਨੂੰ ਹੀ ਮੰਮੀ ਕਿਹਾ ਜਾਂਦਾ, ਕਿਹਾ ਹੀ ਨੀ ਜਾਂਦਾ। ਤੇ ਮੈਂ ਆਪਣੀ ਸੱਸ ਨੂੰ ਵੀ ਨਾ ਮਸਾਂ ਹੀ ਮੰਮੀ ਕਹਿੰਦੀ ਆ। ਉਹ ਵੀ ਮੇਰੀ ਮੰਮੀ ਨੇ ਸਮਝਾਇਆ ਸੀ ਵੀ ਅਸਲੀ ਮਾਵਾਂ ਇਹੀ ਹੁੰਦੀਆਂ, ਇਹਨੂੰ ਹੀ ਮੰਮੀ ਕਹਿਣਾ ਪੈਣਾ, ਫੇਰ ਹੀ ਮੇਰੇ ਮੂੰਹ ਚੋਂ ਮੰਮੀ ਨਿਕਲਦਾ। ਪਤਾ ਨਹੀਂ ਮੇਰੇ ਨਾ ਦਿਲ ਚੋਂ ਕਿਸੇ ਨੂੰ ਮੰਮੀ ਨਿਕਲਦਾ ਹੀ ਨਹੀਂ, ਆਪਣੀ ਮੰਮੀ ਵਾਸਤੇ ਹੀ ਮੰਮੀ ਨਿਕਲਦਾ ਹੀ।
ਚੱਲ ਭੈਣੇ ਤੂੰ ਮੈਨੂੰ ਧੀਏ ਆਖੀ ਜਾ, ਤੂੰ ਮਾਸੀ ਆਖੀ ਜਾ, ਨਹੀਂ ਤੇਰਾ ਜੀ ਕਰਦਾ।
ਹੈ ਮੰਮੀ ਆ ਗਈ ਆ। ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸੁੱਖ ਦੇ
ਠੀਕ ਠਾਕ ਪੁੱਤ? ਹਾਂਜੀ ਵਧੀਆ ਮੰਮੀ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਭੈਣ ਜੀ।
ਹਾਂ ਠੀਕ।
ਸਤਿ ਸ੍ਰੀ ਅਕਾਲ।
ਡੈ- ਡੈਡੀ ਨੂੰ ਵੀ ਬੁਲਾਈ ਦੇ। ਡੈਡੀ ਸਤਿ ਸ਼੍ਰੀ ਅਕਾਲ।
ਸਤਿ ਠੀਕ ਠਾਕ ਜੀ?
ਹਾਂ ਠੀਕ ਠਾਕ।
ਚੱਲ ਸ਼ੁਕਰ ਹੋਇਆ ਤੁਸੀਂ ਆਏ ਤੇ ਚੰਗਾ ਹੋਇਆ।
ਮਹਾ ਹੀ ਆਏ ਮੰਮੀ ਜੀ, ਕਿਤੇ ਮੇਰਾ ਤੇ ਜੀ ਨਹੀਂ ਲੱਗਣ ਡਿਆ ਤੁਹਾਡੇ ਤੋਂ ਬਗੈਰ।
ਏਦਾਂ ਹੀ ਆ ਪੁੱਤ, ਮੇਰਾ ਕਿਹੜਾ ਲੱਗਦਾ ਸੀਗਾ ਫਿਰ ਉਹ ਤੇ ਮੈਂ ਹੁਣ ਗਈ ਤੇ ਬਾਜ਼ਾਰ ਹਾਂ ਭੈਣ ਜੀ,
ਹਾਂ
ਘਰ ਹੀ ਸੁੰਨਾ ਹੋ ਗਿਆ ਮੰਮੀ।
ਉੱਥੋਂ ਮੇਰੇ ਭਰਾ ਦਾ ਫੋਨ ਆ ਗਿਆ ਤੇ ਮੈਨੂੰ ਉੱਥੇ ਐਮਰਜੈਂਸੀ ਜਾਣਾ ਪੈ ਗਿਆ।
ਯਾਰ ਮੈਂ ਪਾਣੀ ਲਿਆਂਦੀ ਮੰਮੀ ਤੁਹਾਡੇ ਵਾਸਤੇ।
ਅੱਛਾ।
ਲੈ ਆ ਪੁੱਤ। ਹੋਰ ਸੁਣਾਓ ਤੁਸੀਂ, ਪਰਿਵਾਰ ਠੀਕ ਠਾਕ ਵਾ?
ਹਾਂ ਠੀਕ ਆ, ਤੁਸੀਂ ਦੱਸੋ ਉਹਨਾਂ ਦਾ, ਪੇਕਿਆਂ ਆਪਣਿਆਂ ਦਾ।
ਉਹ ਵੀ ਠੀਕ ਠਾਕ ਵਾ। ਹਾਂਜੀ, ਮੇਰੀ ਬੀਬੀ ਨਹੀਂ ਠੀਕ ਤੇ ਫਿਰ ਦਵਾਈ ਦਵਾਈ ਕਰਾਈ, ਹੁਣ ਠੀਕ ਆ।
ਅੱਛਾ
ਚਲੋ ਫਿਰ
ਚਲ
ਬਾਕੀ ਇਹ ਕਰਦੇ ਬੜੇ ਪੇਕੇ ਇਹਦੇ ਕਰਦੇ ਬੜਾ ਵਾ,
ਮੈਂ ਕਿਹਾ ਮੈਨੂੰ ਜਾਣ ਦਿਓ।
ਹਾਂ
ਭਤੀਜੀਆਂ ਭਤੀਜੇ ਭੱਜੇ ਫਿਰਦੇ ਦੇ ਮਗਰ, ਜਦੋਂ ਫੋਨ ਕਰਦੇ ਉਦੋਂ ਚਲੀ ਜਾਂਦੀ ਆ ਇਹ।
ਤੇ ਫਿਰ
ਚਲੋ ਉਹ ਤਾਂ ਕੋਈ ਗੱਲ ਨਹੀਂ, ਪਰ ਭੈਣ ਜੀ ਤੁਸੀਂ ਗਏ ਤਾਂ ਬਾਜ਼ਾਰ ਹੀ ਤੇ ਘਰ ਵੀ ਤੁਹਾਡੇ ਤੁਹਾਨੂੰ ਪਤਾ ਹੀ ਆ ਵੀ ਇਹ ਸੁਮਨ ਵੱਲੋਂ।
ਉਹ ਤੇ ਮੈਂ ਮੰਨਦੀ ਤੁਹਾਡੀ ਗੱਲ ਨੂੰ, ਮੈਨੂੰ ਫੋਨ ਹੀ ਆ ਗਿਆ ਤਾਂ ਹੀ ਤੁਹਾਨੂੰ ਪਹਿਲਾਂ ਹੀ ਦੱਸਤਾ ਨਾ, ਮੈਂ ਕਿਹਾ ਫੋਨ ਆ ਗਿਆ ਤਾਂ ਜਾਣਾ ਪਿਆ ਵਾ। ਉਦਾਂ ਤਾਂ ਕੋਈ ਨਹੀਂ, ਮੈਨੂੰ ਪਤਾ ਵਾ ਟਾਈਮ ਟੇਬਲ ਜਿੱਦਾਂ ਵੀ ਦਿੱਤਾ ਸਾਰਾ, ਇਸ ਗੱਲ ਦਾ ਮੈਨੂੰ ਪਤਾ ਵਾ। ਠੀਕ ਵਾ ਸੁਮਨ, ਮੈਂ ਪੁੱਛਿਆ Manpreet ਨੂੰ, ਆਂਦੀ ਵੀ ਠੀਕ ਠਾਕ ਵਾ ਸਾਰੇ ਮੰਮੀ।
ਆਹੋ ਮੈਂ ਵੀ ਪੁੱਛ ਕੇ ਆਈ ਆ ਤੇ ਮੈਨੂੰ ਤਾਂ ਪਤਾ ਨਹੀਂ ਘਬਰਾਹਟ ਜੀ ਹੋਈ ਰਾਤ, ਤੇ ਮੈਂ ਆਖਿਆ ਭਲਾ ਕੁੜੀ ਦਾ ਜਾ ਕੇ ਪਤਾ ਲਵਾਂ।
ਅੱਛਾ, ਨਹੀਂ ਕੋਈ ਨਹੀਂ, ਚੰਗਾ ਹੋਇਆ ਤੁਸੀਂ ਆਏ ਤੇ ਰਾਹ ਉਡੀਕਦੇ ਤੁਹਾਡਾ ਭੈਣ ਜੀ, ਚੰਗਾ ਹੋਇਆ ਤੁਸੀਂ ਆਏ
ਹਾਂ
ਬੀਪੀ ਚੈੱਕ ਕਰਾਇਆ ਵਾ?
ਤੇ।
ਨਹੀਂ ਬੀਪੀ ਤੇ ਨੀਗਾ ਚੈੱਕ ਕਰਾਇਆ।
ਉਹ ਨਹੀਂ ਜੋ ਘਬਰਾਹਟ ਜਿਹੀ
ਉਹ ਨਹੀਂ, ਓਦਾਂ ਹੀ
ਹਾਂ ਉਹ
ਹੁੰਦੀ ਆ ਤੇ ਮੈਂ ਕਿਹਾ ਬੀਪੀ
ਹੋ ਜਾਂਦੀ ਆ
ਤਰ੍ਹਾਂ ਹੀ ਉਹ ਧੀ ਕੁੜੀ ਦਾ ਕਰਕੇ ਮੇਰੇ ਜੀ ਨੂੰ ਜੇ ਕੁਛ ਹੋਇਆ ਤੇ ਮੈਂ ਆਖਿਆ ਸਵੇਰੇ ਮੈਂ ਵੇਖ ਕੇ ਆਵਾਂ।
ਜਦੋਂ ਦਿਨ ਲਾਗੇ ਹੋਣ ਤੇ ਏਦਾਂ ਨਿਆਣਿਆਂ ਦਾ ਹੁੰਦਾ ਵਾ ਧਿਆਨ, ਕਿ ਇਹ ਨਹੀਂ ਕੋਈ ਵਾਧੂ ਗੱਲ ਨਹੀਂ ਕਿ ਸਹੀ ਬੋਲਦੇ ਆ ਤੁਸੀਂ। ਤੇ ਚੱਲ ਕੋਈ ਨਹੀਂ, ਚੰਗਾ ਹੋਇਆ ਆਏ ਤੇ। ਮੈਂ ਨਾ ਹੁਣ ਆ ਸੂਟ ਚੇਂਜ ਕਰ ਆਵਾਂ ਤੇ ਤੁਸੀਂ ਬੈਠੋ, ਆਉਣੀ ਮੈਂ।
ਹਮ, ਚੱਲ ਕੋਈ ਨੀ।
ਹੋਰ ਭਾਜੀ ਹੋਣੀ ਠੀਕ ਠਾਕ ਵਾ?
ਹਾਂ ਠੀਕ ਵਾ ਸਾਰੇ ਰਾਜੀ ਬਾਜੀ।
ਚਲੋ ਮਾਲਕ ਚੜ੍ਹਦੀ ਕਲਾ।
ਪਾਣੀ ਲੈ ਆਈ ਆ?
ਹਾਂਜੀ ਮੰਮੀ ਪਾਣੀ ਲਿਆ।
ਮੈਂ ਤਾਂ ਆਖਾਂ ਤੂੰ ਕਿੰਨਾ ਚਿਰ ਲਾਤਾ ਵਾ।
ਨਹੀਂ ਮੈਂ ਭਾਂਡੇ ਸਾਫ਼ ਕਰਨ ਡਿਆ ਪਈ ਫਿਰ।
ਭੈਣ ਜੀ ਨੂੰ ਕੁਛ ਲੈ ਲਓ ਪਾਣੀ।
ਅੱਛਾ,
ਨਹੀਂ ਮੈਂ ਨੀ ਗਾ ਪੀਣਾ ਹੈਗਾ, ਮੈਂ ਹੁਣੇ ਜੇ ਪੀਤਾ।
ਅੱਛਾ, ਚਾਹ ਪਾਣੀ ਪਿਆ ਲਿਆ ਭੈਣ ਜੀ ਨੂੰ?
ਕੋਈ ਨੀ ਚਾਹ ਪਾਣੀ ਪੀ ਲੈਂਦੇ।
ਉਹ ਫਿਰ ਸੁਮਨ ਆਖਣ ਡਈ ਪਕੌੜੇ ਕੱਢਣੇ ਆ, Manpreet ਆਖਣ ਡਈ ਸੀਗੀ,
ਹਾਂਜੀ
ਕੀ ਕਰਨੇ ਸੀ ਪਕੌੜੇ ਦੱਸ?
ਸੁਮਨ ਦਾ ਚੇਤਾ ਆ ਗਿਆ।
ਹੈਂ ਉਹ ਨੀ ਪਕੌੜੇ ਕੀ ਕਰਨੇ ਸੀ, ਰਹਿਣ ਦੇਣੇ ਸੀਗੇ।
ਫੇਰ ਕੀ ਆ,
ਉਹ ਤੇ ਨਾਲ ਹੋ ਕੇ ਉਹਦੇ ਕਰਾ ਦੇ Manpreet ਦੇ ਕੰਮ ਕੋਈ।
ਤੁਸੀਂ ਕਿਤੇ ਰੋਜ਼ ਤੁਰੇ ਆ, ਕਿਤੇ ਏਦਾਂ ਹੀ ਆਇਆ ਜਾਂਦਾ ਵਾ।
ਤੇ ਡੈਡੀ ਜੀ ਮੈਂ ਤੇ ਕਢਾਈ ਦੇਣੀ ਫਿਰ ਮੰਮੀ ਨੇ ਵੀ ਇਕੱਲੀ ਥੋੜਾ ਬਿਠਾਉਣਾ ਸੀ, ਮਾਸੀ ਫਿਰ ਤਾਂ ਇਕੱਲੀ ਬੈਠੀ ਵੀ ਚੰਗੀ ਨੀ ਲੱਗਦੀ। ਮੈਂ ਤਾਂ ਇਕੱਲੇ ਨਹੀਂ ਛੱਡੇ, ਫਿਰ ਮੈਂ ਆਪ ਲਾ ਕੇ ਬਹਿ ਗਈ ਹਾਰ ਕੇ।
ਨਹੀਂ ਚੰਗਾ ਹੋਇਆ ਕਿ ਕੋਈ ਨਹੀਂ, ਹੁਣ ਤੇਰਾ ਡੈਡੀ ਬਹਿ ਕੇ ਲੱਗ ਗਏ, ਉਹ ਨਹਾਉਣ ਗਈ ਆ।
ਚੱਲ ਪੁੱਤ ਇਹ ਤਾਂ ਕੀ ਆ, ਚਲੋ ਸੁਮਨ ਬਹਿ ਜਾਂਦੀ ਲਾਗੇ ਤੇ ਤੂੰ ਉਹਦੇ ਲਾਗੇ ਕੰਮ ਕਰਾ ਦਿੰਦੀ।
ਤੇ ਡੈਡੀ ਉਹ ਤੇ ਨਹਾਉਣ ਗਈ ਆ ਸੁਮਨ।
ਹਾਂ
ਅੱਛਾ ਚੱਲ ਕੋਈ ਨਹੀਂ, ਚੱਲ ਹੁਣ ਵੇਖ ਲਓ, ਕੋਈ ਨਹੀਂ ਬਹਿਨੇ ਅਸੀਂ ਤੇ ਕਰਾਓ ਤੁਸੀਂ ਕੰਮ।
ਹਮ।
ਕਣਕ ਕੁਣਕ ਵੱਢੀ ਗਈ ਭੈਣ ਜੀ?
ਹਾਂ, ਕਣਕ ਵੱਢ ਲਈ ਆ।
ਚੱਲ ਚੰਗਾ ਹੋ ਗਿਆ।
ਹਾਂ, ਵੱਢ ਲਈ ਆ ਕਣਕ।
ਵਧੀਆ ਹੋ ਗਿਆ, ਬੱਦਲਵਾੜੀ ਬੜੀ ਹੋਣ ਡਈ ਆ।
ਆਹੋ, ਮੀਂਹ ਮਾਂ ਦੱਸਦੇ ਆ ਨਾ ਐਰਕਾਂ ਤੇ ਫਸਲ ਪੱਕੀ ਦੇ ਉੱਤੇ ਰੱਬ ਵੀ ਕਿਤੇ ਕਰੋਪ ਹੋਇਆ ਵਾ।
ਬਿਲਕੁਲ ਬਿਲਕੁਲ, ਇਹ ਆ ਵੀ ਇਹ ਸੱਚੇ ਪਾਤਸ਼ਾਹ ਅੱਗੇ ਅਰਦਾਸ ਵਾ, ਮਾਲਕਾ ਜਹਾਜ਼ ਭਰਿਆ ਵਾ ਬਾਹਰ, ਤੇ ਕਿਰਪਾ ਕਰੋ ਸਾਰਿਆਂ ਦੇ ਮੂੰਹ 'ਚ ਰੋਜੀ ਰੋਟੀ ਪੈਣੀ ਆ, ਇਹ ਗਰੀਬਾਂ ਦੇ ਵੀ ਪੈਣੀ ਆ, ਅਮੀਰਾਂ ਦੇ ਵੀ ਪੈਣੀ ਹਾਂ, ਡੰਗਰਾਂ ਦੇ ਵੀ ਕੇ
ਆ ਸਾਰਿਆਂ ਦੇ ਆ ਡੰਗਰਾਂ ਦੇ ਵੀ ਪੈਣੀ, ਸਾਰਿਆਂ ਦੇ ਵੀ ਛੇ ਮਹੀਨੇ ਹੋ ਗਏ ਵੇਂਦਿਆਂ ਨੂੰ।
ਹਾਂ, ਚਿੜੀਆਂ ਪੰਛੀਆਂ ਨੇ ਵੀ ਚੋਗੇ ਚੁਗਣੇ ਆਏ।
ਹਾਂ, ਇਹ ਤੇ ਗੱਲ ਠੀਕ ਆ।
ਹਮ, ਤੇ ਮਾਲਕ ਇਹ ਕਿਰਪਾ ਕਰ ਸੱਚੇ ਪਾਤਸ਼ਾਹ, ਹੁਣ ਮੂੰਹ ਰੋਜੀ ਆਈ ਆ ਤੇ ਕਿਰਪਾ ਕਰੇ ਦਾਤਾ।
ਹਾਂ, ਚਲੋ ਉਹਨੂੰ ਸਾਨੂੰ ਤੇ ਆਪਣਾ ਵਾ ਤੇ ਉਹਨੂੰ ਸਾਰਿਆਂ ਦਾ ਹੀ ਆ ਮਹਾਰਾਜ ਨੂੰ ਫਿਕਰ ਵਾ ਉਹਨੂੰ।
ਆਹ ਨੂੰ ਸਾਰਿਆਂ ਦਾ ਹਿੱਸਾ ਏਦਾਂ ਹੀ ਆ। ਹਾਂ।
ਚਲੋ ਜਿਸ ਤਰ੍ਹਾਂ ਉਹਨੂੰ ਚੰਗਾ ਲੱਗਦਾ ਮਾਲਕ ਨੂੰ।
ਹਾਂਜੀ ਹਾਂਜੀ।